ਤਾਂ ਇਸ ਵਿਚਾਲੇ ਇੱਕ ਵੱਡੀ ਖਬਰ ਆ ਰਹੀ ਹੈ, Gurdaspur ਛਾਉਣੀ ਨੇੜੇ ਦੋ ਪ੍ਰਵਾਸੀ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ। ਦੱਸਦੇ ਕਿ ਆਰਮੀ ਮੂਵਮੈਂਟ ਦੀ ਇਹ ਵੀਡੀਓ ਬਣਾ ਰਹੇ ਸਨ, ਮਿਲਟਰੀ ਇੰਟੈਲੀਜੈਂਸ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ। ਮੋਬਾਈਲ 'ਚੋਂ ਪਾਕਿਸਤਾਨੀ ਨੰਬਰ ਇਹਨਾਂ ਦੇ ਮਿਲੇ ਨੇ। ਇਸ ਤੋਂ ਇਲਾਵਾ ਫੌਜ ਫੈਜ਼ ਹੁਸੈਨ ਅਤੇ ਬਬਲੂ ਵਜੋਂ ਇਹਨਾਂ ਦੀ ਪਛਾਣ ਹੋਈ ਹੈ। ਦੋਵੇਂ ਮੁਲਜ਼ਮ ਕੈਂਟ ਨੇੜੇ ਨਾਰੀਅਲ ਪਾਣੀ ਵੇਚਣ ਦਾ ਕੰਮ ਕਰਦੇ ਸਨ ਅਤੇ ਆਰਮੀ ਮੂਵਮੈਂਟ ਦੀ ਪੂਰੀ ਨਜ਼ਰ ਬਣਾ ਰਹੇ ਸਨ, ਯਾਨੀ ਕਿ ਇੱਕ ਤਰੀਕੇ ਨਾਲ ਜਾਸੂਸੀ ਇਹਨਾਂ ਵੱਲੋਂ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਜਦੋਂ ਫੌਜ ਨੂੰ ਪਤਾ ਲੱਗਿਆ ਤਾਂ ਮਿਲਟਰੀ ਇੰਟੈਲੀਜੈਂਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਜੋ ਮੋਬਾਈਲ ਬਰਾਮਦ ਹੋਇਆ ਉਸ 'ਚੋਂ ਕਈ ਪਾਕਿਸਤਾਨੀ ਨੰਬਰ ਮਿਲੇ ਨੇ। ਫੈਜ਼ ਹੁਸੈਨ ਅਤੇ ਬਬਲੂ ਵਜੋਂ ਇਹਨਾਂ ਦੀ ਪਛਾਣ ਹੋਈ ਹੈ। Gurdaspur ਛਾਉਣੀ ਨੇੜੇ ਇਹ ਦੋ ਪ੍ਰਵਾਸੀ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ। ਦੱਸਦੇ ਕਿ ਦੋਵਾਂ ਨੂੰ ਆਫੀਸ਼ੀਅਲ ਸੀਕ੍ਰੇਟ ਐਕਟ ਦੀਆਂ ਧਾਰਾਵਾਂ ਤਹਿਤ ਜੇਲ੍ਹ ਭੇਜਿਆ ਗਿਆ। ਕਾਬਲੇ ਗੌਰ ਹੈ ਕਿ ਲਗਾਤਾਰ ਜਿਸ ਤਰੀਕੇ ਨਾਲ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਬਣਿਆ ਹੋਇਆ ਹੈ, ਆਪਰੇਸ਼ਨ ਸਿੰਦੂਰ ਤੋਂ ਬਾਅਦ ਕਈ ਜਾਸੂਸਾਂ ਦੀ ਗ੍ਰਿਫਤਾਰੀ ਸਾਹਮਣੇ ਆ ਰਹੀ ਨੇ। ਇਸ ਤੋਂ ਪਹਿਲਾਂ ਮਲੇਰਕੋਟਲਾ 'ਚ ਵੀ ਜਾਸੂਸ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਹੁਣ Gurdaspur ਛਾਉਣੀ ਨੇੜੇ ਇਹ ਦੋ ਪ੍ਰਵਾਸੀ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਅਵਤਾਰ ਜੁੜ ਚੁੱਕੇ ਨੇ। ਅਵਤਾਰ, ਕੀ ਜਾਣਕਾਰੀ ਹੈ? Gurdaspur ਛਾਉਣੀ ਨੇੜੇ ਇਹ ਦੋ ਪ੍ਰਵਾਸੀ ਨੌਜਵਾਨ ਗ੍ਰਿਫਤਾਰ ਹੋਏ ਨੇ, ਕੀ ਕੁਝ ਪਤਾ ਲੱਗ ਚੁੱਕਿਆ ਹੈ ਕਿ ਇਹ ਦੋ ਪ੍ਰਵਾਸੀ ਨੌਜਵਾਨ ਕਿਤੇ ਪਾਕਿਸਤਾਨ ਨਾਲ ਸੰਬੰਧ ਰੱਖਦੇ ਨੇ?
ਹੈਗੀ ਆ, ਉਸਦੇ ਲਾਗੇ ਦੋ ਜਿਹੜੇ ਪ੍ਰਵਾਸੀ ਹੈਗੇ ਨੇ ਉਹ ਨਾਰੀਅਲ ਵੇਚਣ ਦਾ ਕੰਮ ਕਰਦੇ ਸਨ, ਜਿਨ੍ਹਾਂ ਨੂੰ ਜਿਹੜੀ ਮਿਲਟਰੀ ਇੰਟੈਲੀਜੈਂਸ ਹੈਗੀ ਉਹਨਾਂ ਦੇ ਵੱਲੋਂ ਕਾਬੂ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਸੀ ਇਹਨਾਂ ਦੇ ਉੱਪਰ ਆਰੋਪ ਲੱਗੇ ਹੈਗੇ ਨੇ ਕਿ ਇਹ ਜਿਹੜੇ ਦੋਨੋਂ ਨੌ ਪ੍ਰਵਾਸੀ ਹੈਗੇ ਨੇ, ਇਹਨਾਂ ਦੇ ਵੱਲੋਂ ਮਿਲਟਰੀ ਆਰਮੀ ਜਿਹੜਾ ਕੈਂਟ ਹੈਗਾ ਉਹਦੀ ਜਿਹੜੀ ਵੀਡੀਓ ਬਣਾ ਕੇ, ਜਿਹੜੀ ਫੋਟੋਆਂ ਬਣਾ ਕੇ ਖਿੱਚੀਆਂ ਹੈਗੀਆਂ ਸਨ, ਜਿਸ ਕਰਕੇ ਇਹਨਾਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਇਹਨਾਂ ਨੂੰ ਕੋਲੋਂ ਲਗਾਤਾਰ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਸੀ। ਹੁਣ ਇਹਨਾਂ ਦੋਨਾਂ ਦੇ ਖਿਲਾਫ ਜਿਹੜਾ ਵਾ ਮਾਮਲਾ ਦਰਜ ਕਰ ਲਿਆ ਗਿਆ ਹੈਗਾ ਤੇ ਇਹਨਾਂ ਦੇ ਕੋਲੋਂ ਅਗਲੀ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਆ। ਇਹਨਾਂ ਦੋਨਾਂ ਜਿਹੜੇ ਨੌਜਵਾਨ ਹੈਗੇ ਨੇ, ਇਹਨਾਂ ਦੀ ਪਹਿਚਾਣ ਜਿਹੜੀ ਆ ਫੈਜ਼ ਹੁਸੈਨ ਪੁੱਤਰ ਸਾਜਿਦ ਸ਼ਾਹ ਅਤੇ ਬਬਲੂ ਪੁੱਤਰ ਅਬਦੁੱਲੂ, ਜੋ ਕਿ ਇਹ ਦੋਵੇਂ ਜਿਹੜੇ ਹੈਗੇ ਨੇ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਹੈਗੇ ਨੇ। ਤੇ ਇਹ ਜਿਹੜੇ ਲਗਾਤਾਰ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਆਰਮੀ ਕੈਂਟ ਹੈਗਾ Gurdaspur ਦਾ, ਉਸਦੀਆਂ ਫੋਟੋਆਂ ਅਤੇ ਤਸਵੀਰਾਂ ਜੋ ਕਿ ਆਰਮੀ ਦੀ ਮੂਵਮੈਂਟ ਸੀ ਉਹ ਇਹਨੂੰ ਕੈਪਚਰ ਕਰਦੇ ਸਨ, ਤੇ ਜਿੱਥੇ ਜਿਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਵਾ ਹੁਣ ਗ੍ਰਿਫਤਾਰ ਕੀਤਾ ਗਿਆ। ਤੇ ਫਿਲਹਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਸਬੰਧ ਕਿਹਦੇ ਨਾਲ ਹੈਗੇ ਨੇ ਤੇ ਆਪਣੀ ਜਿਹੜੀਆਂ ਵੀਡੀਓ ਜਿਹੜੀਆਂ ਫੋਟੋਆਂ ਨੇ ਖਿੱਚੀਆਂ ਸੀ ਕਿਹਨੂੰ ਜਿਹੜੇ ਭੇਜਦੇ ਹੈਗੇ ਨੇ, ਸਾਰਾ ਜਾਂਚ ਦਾ ਵਿਸ਼ਾ ਹੈਗਾ ਜੀ।
ਬਿਲਕੁਲ ਅਵਤਾਰ, ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਸਿੱਧਾ ਤੌਰ ਤੇ ਕਿਹਾ ਜਾ ਸਕਦਾ ਹੈ ਕਿ Gurdaspur ਛਾਉਣੀ ਨੇੜੋਂ ਜੋ ਇਹ ਦੋਨੋਂ ਸ਼ਖਸ ਗ੍ਰਿਫਤਾਰ ਕੀਤੇ ਗਏ ਨੇ, ਇਹ ਆਰਮੀ ਮੂਵਮੈਂਟ ਦੀ ਨਜ਼ਰ ਬਣਾਏ ਹੋਏ ਸਨ ਅਤੇ ਜਿਸ ਤੋਂ ਬਾਅਦ ਮਿਲਟਰੀ ਇੰਟੈਲੀਜੈਂਸ ਨੂੰ ਜਿਵੇਂ ਜਾਣਕਾਰੀ ਮਿਲੀ ਤਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਦੋਹਾਂ ਦੀ ਪਛਾਣ ਬਬਲੂ ਵਜੋਂ ਹੋਈ ਹੈ ਅਤੇ ਫੈਜ਼ ਹੁਸੈਨ ਵਜੋਂ ਇਹਨਾਂ ਦੀ ਪਛਾਣ ਹੋਈ ਹੈ। ਹਾਲਾਂਕਿ ਕਾਬਲੇ ਗੌਰ ਹੈ ਕਿ ਜਿਸ ਤਰੀਕੇ ਨਾਲ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਬਰਕਰਾਰ ਹੈ, ਆਪਰੇਸ਼ਨ ਸਿੰਦੂਰ ਤੋਂ ਬਾਅਦ ਉਸ ਤੋਂ ਬਾਅਦ ਕਈ ਜਾਸੂਸਾਂ ਦੀ ਗ੍ਰਿਫਤਾਰੀ ਸਾਹਮਣੇ ਆਈ। ਮਲੇਰਕੋਟਲਾ 'ਚ ਇਸ ਤੋਂ ਪਹਿਲਾਂ ਜਾਸੂਸ ਗ੍ਰਿਫਤਾਰ ਕੀਤਾ ਗਿਆ ਅਤੇ ਹੁਣ Gurdaspur ਛਾਉਣੀ ਤੋਂ ਇਹ ਦੋ ਸ਼ਖਸ ਗ੍ਰਿਫਤਾਰ ਕੀਤੇ ਗਏ। ਮਿਲਟਰੀ ਇੰਟੈਲੀਜੈਂਸ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਅਤੇ ਲਗਾਤਾਰ ਹੁਣ ਪੁੱਛ ਪੜਤਾਲ ਜਾਰੀ ਹੈ ਅਤੇ ਪੁੱਛ ਪੜਤਾਲ ਮੌਕੇ ਕਈ ਖੁਲਾਸੇ ਹੋਣ ਦੀ ਉਮੀਦ ਹੈ। ਕਿਤੇ ਨਾ ਕਿਤੇ ਇਹਨਾਂ ਦੇ ਪਾਕਿਸਤਾਨ ਨਾਲ ਸੰਬੰਧ ਤਾਂ ਨਹੀਂ, ਇਸ ਤਰੀਕੇ ਨੂੰ ਲੈ ਕੇ ਵੀ ਇਸ ਨੂੰ ਲੈ ਕੇ ਵੀ ਜਾਂਚ ਪੜਤਾਲ ਹੋ ਰਹੀ ਹੈ।